ਹਜ਼ਾਰ ਦੀ ਗਾਂ ਦੇ ਦਾਂਗੇ ਬਾਈ ਯਾਰ।
35,000 ਦੀ।
ਹਾਂ,
ਲਓ ਵੀ ਦੋਸਤੋ, ਬਹੁਤ ਹੀ ਜਾਇਜ਼ ਰੇਟ ਤੇ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਰਾਮਪੁਰਾ ਮੰਡੀ ਤੇ। ਤੇ ਇਹ ਮੰਡੀ ਮਹੀਨੇ ਦੀ ਹਰ ਪਹਿਲੀ ਤਰੀਕ ਨੂੰ ਲੱਗਦੀ ਹੈ ਜੀ। ਤੇ ਆਓ ਜੀ ਗਾਂ ਦਾ ਤੋਰਾ ਚੈੱਕ ਕਰੀਏ ਆਪਾਂ। ਬਹੁਤ ਸੋਹਣੀ ਗਾਂ ਹੈ ਜੀ ਤੇ ਭਰਮੇ ਲੇਵੇ ਦੀ ਗਾਂ ਹੈਗੀ। ਥਣਾ ਥੁਣਾ ਦਾ ਗੈਪ ਪੂਰਾ ਵਧੀਆ ਹੈਗਾ। ਤੇ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ ਗਾਂ ਬਾਰੇ ਆਪਾਂ। ਵਧੀਆ ਕਾਲੀ ਤੇ ਚਿੱਟੇ ਰੰਗ ਦੀ ਡੱਬੀ ਗਾਂ ਹੈਗੀ ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਬਾਈ ਸੁੱਖੀ ਆ।
ਸੁੱਖੀ।
ਹਾਂ, ਪਿੰਡ ਚੌਕ ਹੈ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਠੀਕ ਹੈ ਜੀ, ਕਿਹੜਾ ਪਿੰਡ ਹੈ ਵੀਰੇ? ਠੀਕ ਹੈ ਜੀ। ਤੇ ਅੱਜ ਤੁਸੀਂ ਬਾਈ ਇੱਥੇ ਲੈ ਕੇ ਆਏ ਹੋ ਗਾਂ, ਹਨਾ?
ਹਾਂਜੀ ਬਾਈ। ਹਾਂ
ਤੋਰਾ ਬਹੁਤ ਸੋਹਣਾ ਬਾਈ ਗਾਂ ਦਾ, ਲੇਵਾ ਲੂਵਾ ਆਪਾਂ ਚੈੱਕ ਕੀਤਾ ਹੈਗਾ ਤੇ ਵਧੀਆ ਗਾਂ ਹੈਗੀ।
ਹਾਂ ਬਾਈ, ਹਾਂ।
ਤੇ ਜੇ ਆਪਾਂ ਗਾਂ ਦੀ ਡਿਟੇਲ ਕਰੀਏ, ਪੁੱਛੀਏ ਤਾਂ ਕਿੰਨਵੇਂ ਸੂਏ ਗਾਂ ਹੈ?
ਇਹ ਬਾਈ ਤੀਜੇ ਸੂਏ ਆ।
ਤੀਜੇ ਸੂਏ ਗਾਂ ਹੈ।
ਹਾਂ,
ਠੀਕ ਹੈ। ਤੇ ਮਗਰ ਕੀ ਹੈ ਵੀਰੇ?
ਮਗਰ ਬੱਚਾ ਬਾਈ।
ਬੱਚਾ।
ਹਾਂ, ਇਹਨੂੰ ਬਾਈ ਸੂਈ ਨੂੰ ਹੋ ਗਏ 17-18 ਦਿਨ।
ਤੇ ਕਿੰਨੇ ਕੁ ਦਿਨ ਹੋਏ ਆ ਬਾਈ ਗਾਂ ਸੂਈ ਨੂੰ? 17-18 ਦਿਨ। ਲਓ ਵੀ ਦੋਸਤੋ, ਤੀਜਾ ਸੂਆ ਹੈਗਾ ਬਾਈ ਹੋਰੇ ਕਹਿੰਦੇ, ਤੇ 17-18 ਦਿਨ ਹੋ ਗਏ ਜੀ ਗਾਂ ਸੂਈ ਨੂੰ। ਤੇ ਮਗਰ ਹੈਗਾ ਜੀ ਬੱਚਾ। ਬੱਚਾ ਵੀ ਆਪਾਂ ਦੇਖ ਸਕਦੇ ਹਾਂ, ਦੇਖੋ। ਤੇ ਥਣ ਚੱਡਾ ਦੇਖੋ ਜੀ ਗਾਂ ਦਾ, ਬਹੁਤ ਸੋਹਣਾ ਥਣਾਂ ਦਾ ਗੈਪ ਹੈਗਾ।
ਇਹਦਾ ਯਾਰ ਬਾਈ
ਤੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਕਿੰਨੇ ਕੁ ਲੀਟਰ ਦੁੱਧ ਦੇ ਦਿੰਦੀ ਆ?
ਦੁੱਧ ਬਾਈ ਹੁਣ ਇਹਦੇ ਥੱਲੇ ਜਮਾ ਯਾਰ, ਕਹਿਣ ਨੂੰ ਤਾਂ ਕੁਛ ਕਹੀ ਚੱਲ, ਜਿਹੜੇ ਹਿਸਾਬ ਨਾਲ ਚੱਡਾ ਗਾਂ ਦਾ 13 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂ, 13 ਕਿਲੋ ਦੁੱਧ ਤਿਆਰ ਹੈ।
ਅਗਲਾ ਚੋ ਕੇ ਕੰਡੇ ਤੇ ਧਰ ਲੈ ਸਕਦੀ।
ਠੀਕ ਹੈ, ਜਾਣੀ ਕਿ ਬੰਦਾ ਦੋ ਟਾਈਮ ਚੋ ਕੇ ਵੀ ਆਪਣੇ ਕੋਲੋਂ ਲਿਆ ਸਕਦਾ।
ਹਾਂ, ਮੈਂ ਕਿਹਾ ਯਾਰ ਭਾਵੇਂ 4 ਦਿਨ ਚੋਵੇ।
ਠੀਕ ਹੈ, ਜਾਣੀ ਕਿ ਪੂਰੀ ਤਸੱਲੀ ਨਾਲ ਆਪਾਂ ਅਗਲੇ ਨੂੰ ਜਿਹੜੀ ਗੱਲ ਕਹਿਤੀ
ਹਾਂ, ਪੂਰੀ ਬਾਈ 100 ਦੀ 100 ਹੋਊ ਯਾਰ।
100 ਦੀ 100 ਜਾਣੀ ਕਿ ਗੱਲ ਨਿਕਲੂਗੀ।
ਹਾਂ,
ਠੀਕ ਹੈ। ਕਿੰਨੇ ਦਿਨ ਹੋ ਗਏ ਸੀ ਸੂਈ ਨੂੰ ਦੱਸਿਆ ਸੀ?
ਇਹਨੂੰ ਬਾਈ ਹੋ ਗਏ 16-17 ਦਿਨ।
16-17 ਦਿਨ ਹੋ ਗਏ ਨਾ। ਮਗਰ ਬੱਚਾ ਹੈਗਾ ਤੇ ਦੁੱਧ ਹੈਗਾ ਆਪਣਾ 13 ਲੀਟਰ।
ਬੱਚਾ ਬਾਈ 13 ਕਿਲੋ। ਠੰਡੀ ਆ ਬਾਈ, ਸੀਲ ਆ ਪੂਰੀ।
ਠੀਕ ਹੈ,
ਕੋਈ ਬੁੜੀ ਚੋਈ ਜਾਵੇ, ਕੋਈ ਬੰਦਾ ਚੋਈ ਜਾਵੇ, ਜਵਾਕ ਬੈਠਾ ਰਹੇ ਯਾਰ ਕੋਈ।
ਮਾੜਾ ਮਾਰ ਕੇ ਪਿੰਡ ਤੇ ਹੱਥ ਜਾਂ ਮਾਰ ਦੋ ਮਾੜਾ ਜਿਹਾ।
ਬਹੁਤ ਪੂਰੀ ਫੁੱਲ ਜ਼ਿੰਮੇਵਾਰੀ ਆ ਗਾਂ ਦੀ, ਐ ਕੁਛ ਵੀ ਨਹੀਂ ਕਹਿੰਦੀ ਇਹ ਭੈਣ ਦਾ ਗਾਂ ਦੀ।
ਠੀਕ ਹੈ,
ਐ ਨਹੀਂ ਹੈਗੀ ਵੀ ਮੇਰੇ ਸਾਲੇ ਦੀ ਊਂ ਟੱਪ ਟਪਈਆ ਜਾਂ ਕਰੀ ਜਾਊਗੀ।
ਨਹੀਂ ਠੀਕ ਹੈ, ਹੁੰਦਾ ਕਈ ਵਾਰੀ ਹੁੰਦੇ ਆ ਲੋਕ ਗੱਪ ਛੜੱਪ ਮਾਰ ਕੇ ਕਰਾਂ ਵੇਚ ਦਿੰਦੇ ਆ ਬਾਈ, ਬਾਅਦ ਚ ਘਰ ਦੇ ਤੰਗ ਹੋਈ ਜਾਂਦੇ ਹੈਗੇ।
ਹਾਂ, ਜਮਾ ਹੀ ਨਹੀਂ ਬਾਈ ਯਾਰ। ਦੇਖ ਕੋਈ ਨੁਕਸ ਹੋਊਗਾ ਬਾਈ ਯਾਰ, ਬਾਹਲਾ ਫਰਕ ਨਹੀਂ ਪੈਂਦਾ ਹੁੰਦਾ ਪਸ਼ੂ ਦਾ, 2-4 ਹਜ਼ਾਰ ਘੱਟ ਵਿਕ ਜੂ।
ਹਾਂ, ਪਰ ਬੰਦਾ ਯਾਰ ਯਾਦ ਕਰੇ ਵੀ ਯਾਰ ਹਾਂ ਫਲਾਨੇ ਤੋਂ ਆਪਾਂ ਪਸ਼ੂ ਲੈ ਕੇ ਆਉਂਦਾ ਜੀ।
ਠੀਕ ਹੈ ਨਾ? ਐਵੇਂ ਹਾਂ, ਬੰਦਾ ਗਾਹਾਂ ਨੂੰ ਇਹ ਗੱਲ ਕਹੇ ਵੀ ਯਾਰ ਪਸ਼ੂ ਆਪਾਂ ਉੱਥੋਂ ਹੀ ਲੈ ਕੇ ਆਏ।
ਹਾਂ, ਇਹ ਗੱਲ ਤੁਹਾਡੀ ਸਹੀ ਹੈ ਵੀਰੇ।
ਹਾਂ,
ਤੇ ਜੇ ਬਾਈ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਬਾਈ ਯਾਰ ਕਹਿਣ ਨੂੰ ਤਾਂ ਕਿੰਨਾ ਹੀ ਮੰਗੀ ਚੱਲ।
ਹਾਂਜੀ,
ਠੀਕ ਆ, 35,000 ਦੀ ਗਾਂ ਦੇ ਦਾਂਗੇ ਬਾਈ ਯਾਰ।
35,000 ਦੀ।
ਹਾਂ
ਲਓ ਵੀ ਦੋਸਤੋ, ਬਹੁਤ ਹੀ ਜਾਇਜ਼ ਰੇਟ ਤੇ ਬਾਈ ਨੇ ਪਹਿਲੇ ਹੀ ਬਹੁਤ ਜਾਇਜ਼ ਰੇਟ ਮੰਗਿਆ ਹੈਗਾ।
ਹਾਂ, ਐਵੇਂ ਯਾਰ ਮੰਗੀ ਚੱਲ ਫਿਰ ਘਟਾਈ ਚੱਲ, ਉਹਦਾ ਕੋਈ ਫਾਇਦਾ ਨਹੀਂ ਮੇਰਾ ਮਾਲ ਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ। 35,000 ਦੀ ਗਾਂ ਸਾਰੀ, ਮਗਰ ਬੱਚਾ ਜੀ, ਤੇ 16-17 ਦਿਨ ਹੋਏ ਆ ਜੀ ਗਾਂ ਸੂਈ ਨੂੰ।
ਤੇ 13 ਲੀਟਰ ਦੁੱਧ ਬਾਈ ਕਹਿੰਦਾ ਵੀ ਆਪਾਂ ਡੱਬਾ ਮਾਰ ਕੇ ਦੇ ਦਾਂਗੇ, 100% ਗਰੰਟੀ ਹੈ, ਭਾਵੇਂ ਬੰਦਾ ਚਾਰ ਡੰਗ ਚੋ ਕੇ ਗਾਂ ਨੂੰ ਦੇਖ ਲੇ। ਤੇ ਸਿਰਫ 35,000 ਰੁਪਿਆ ਰੇਟ ਬਾਈ ਕਹਿੰਦਾ ਵੀ ਆਪਾਂ। ਵਾਕਈ ਬਾਈ ਬਹੁਤ ਜਾਇਜ਼ ਰੇਟ ਹੈਗਾ ਤੇਰਾ। ਮੰਗਣ ਨੂੰ ਤਾਂ ਅਗਲਾ 40 45 ਮੰਗ ਕੇ ਮੁੜ ਕੇ ਘਟਾਉਂਦਾ ਫਿਰਦਾ ਰਹਿੰਦਾ ਹਨਾ, ਤੇ ਉਹ ਗੱਲ ਸਵਾਦ ਜਿਹੀ ਵਾਲੀ ਨਹੀਂ ਹੁੰਦੀ।
ਹਾਂ, ਆਉਂਦਾ ਨਹੀਂ ਬਾਈ ਯਾਰ।
ਤੇ ਨਹੀਂ ਠੀਕ ਹੈ ਬਾਈ, ਗੱਲ ਬਹੁਤ ਵਧੀਆ।
ਯਾਰ ਬਾਈ ਬੰਦਾ ਕੋਈ ਜਾਣ ਪਛਾਣ ਵਾਲਾ, ਚਾਹੇ ਕੋਈ ਲਿਹਾਜ਼ ਕੱਢ ਲੇ, ਚਾਹੇ ਕੋਈ ਸਕੀਰੀ ਕੱਢ ਲੇ, ਗਾਂ ਲੈ ਜੇ ਬੰਦਾ ਪਹਿਲਾਂ, ਗਾਂ ਫਿੱਟ ਹੋਈ ਤਾਂ ਪੈਸੇ ਤੋੜਦੇ ਨਹੀਂ, ਕਿਰਾਇਆ ਵੀ ਮੈਂ ਦੇਊਂਗਾ ਗਾ।
ਹਾਂ ਹਾਂ, ਲੈ ਬਈ ਫੁੱਲ ਗਾਰੰਟੀ ਦੇਤੀ ਬਾਈ ਨੇ, ਇਹ ਤੋਂ ਵੱਧ ਕੋਈ ਗਾਰੰਟੀਆਂ ਦੇ ਨਹੀਂ ਸਕਦਾ।
ਹੋਰ ਦੱਸ। 13 ਕਿਲੋ ਬਾਈ।
ਤੇ ਬਾਈ ਆਪਣਾ ਘਰੇ ਹੀ ਪਾਲਦੇ ਹੋ ਕਿ ਵਪਾਰ ਦਾ ਕੰਮ ਹੈ?
ਨਹੀਂ ਬਾਈ, ਘਰੇ ਹੀ ਰੱਖਦੇ ਆ।
ਅੱਛਾ, ਆਪਣਾ ਘਰ ਦੇ ਪਸ਼ੂ ਹੀ ਹੁੰਦੇ ਆ।
ਹਾਂ ਹਾਂ
ਠੀਕ ਹੈ। ਤੇ ਹੋਰ ਵੀ ਆਪਣੇ ਘਰੇ ਹੁੰਦੇ ਆ ਬਾਈ ਪਸ਼ੂ?
ਹਾਂ, ਹੈਗੀਆਂ ਬਾਈ ਦੋ ਕੁ ਗਾਈਆਂ, ਦੋ ਤਿੰਨ ਹੀ ਮੱਝਾਂ ਬਸ।
ਠੀਕ ਹੈ।
ਹਾਂ
ਤੇ ਜੇ ਬਾਈ ਕਿਸੇ ਨੇ ਮੰਨ ਕੇ ਚਲੋ ਘਰੋਂ ਲੈਣਾ ਹੋਵੇ ਕੋਈ ਪਸ਼ੂ, ਤੇ ਮਾੜਾ ਐਡਰੈਸ ਕਨਫਰਮ ਕਰੋ ਫਿਰ।
ਹਾਂ, ਹੈਗੇ ਆ ਬਾਈ। ਐਡਰੈਸ ਬਾਈ ਪਿੰਡ ਚੌਕੇ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ?
ਕਨੈਕਟ ਨੰਬਰ ਬਾਈ ਮੇਰਾ 9781570900, 9781570900।
ਇੱਕ ਵਾਰੀ ਹੋਰ ਬੋਲ ਦਿਓ। ਲੋ ਵੀ ਦੋਸਤੋ, ਬਾਈ ਨੇ ਪੂਰੀ ਜਾਣਕਾਰੀ ਦੇਤੀ ਆਪਾਂ ਨੂੰ, ਮੋਬਾਈਲ ਨੰਬਰ ਵੀ ਦੇਤਾ, ਐਡਰੈਸ ਵੀ ਦੇਤਾ। ਤੇ ਹੁਣ ਕਿਸੇ ਵੀ ਵੀਰ ਭਾਈ ਨੇ ਕੋਈ ਗਾਂ ਵਗੈਰਾ ਲੈਣੀ ਹੈ ਜਾਂ ਕਿਸੇ ਹੋਰ ਪਸ਼ੂ ਬਾਰੇ ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰਕੇ ਤੇ ਘਰੇ ਜਾ ਕੇ ਵੀ ਆਪਾਂ ਗਾਂ ਦੇਖ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ ਆਪਣੀ।
Thank you ਬਾਈ, ਤੁਹਾਡੇ ਵੀ ਚੈਨਲ ਦਾ ਬਹੁਤ ਬਹੁਤ। ਸਾਰੇ ਬੰਦਿਆਂ ਨੂੰ ਇਹੀ ਗੱਲ ਆ ਵੀ ਸਾਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ।
Thank you. ਹਾਂਜੀ ਹਾਂਜੀ, ਸ਼ੁਕਰ ਹੈ ਵੀਰੇ, thank you. ਤੇ ਲਓ ਵੀ ਦੋਸਤੋ, ਮੱਝ ਦਾ ਤੋਰਾ ਚੈੱਕ ਕਰੋ ਜੀ। ਅਸੀਂ ਆ ਜੀ ਅੱਜ ਰਾਮਪੁਰਾ ਮੰਡੀ ਤੇ, ਤੇ ਇੱਥੇ ਬਹੁਤ ਸੋਹਣੀਆਂ ਮੱਝਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਥਣ ਚੱਡਾ ਚੈੱਕ ਕਰੋ ਜੀ, ਥਣਾਂ ਦਾ ਬਹੁਤ ਸੋਹਣਾ ਗੈਪ ਹੈਗਾ। ਤੇ ਭਰਮੇ ਲੇਵੇ ਦੀ ਮੱਝ ਹੈ ਜੀ, ਵਧੀਆ ਤੰਦਰੁਸਤ ਮੱਝ ਹੈ ਪੂਰੀ ਵਧੀਆ। ਤੇ ਤੋਰਾ ਚੈੱਕ ਕਰਦੇ ਆ ਜੀ ਆਪਾਂ ਮੱਝ ਦਾ। ਆਰਡਰ ਦੇਖੋ ਜੀ, ਬਹੁਤ ਸੋਹਣਾ ਲੇਵਾ ਹੈਗਾ। ਲਿਆਓ ਵੀਰੇ, ਬੰਨ ਦੋ, ਕੋਈ ਨਹੀਂ। ਤੇ ਕੱਦ ਕਾਠ ਦੀ ਵੀ ਪੂਰੀ ਵਧੀਆ ਹੈਗੀ ਜੀ ਮੱਝ।
ਕਿਵੇਂ ਗਗਨ? ਹੈਂ,
ਤੇ ਬਾਈ ਹੋਰਾਂ ਨਾਲ ਕਰਦੇ ਆਂ ਗੱਲਬਾਤ, ਲੈਂਦੇ ਆਂ ਡਿਟੇਲ ਮੱਝ ਦੀ। ਸਤਿ ਸ਼੍ਰੀ ਅਕਾਲ ਬਾਈ,
ਕਿਵੇਂ ਵੀਰੇ?
ਕੀ ਹਾਲ ਚਾਲ ਹੈ?
ਠੀਕ ਹੈ ਬਾਈ, ਵਧੀਆ ਹੈ।
ਕਿਹੜਾ ਪਿੰਡ ਹੈ ਬਾਈ?
ਪਿੰਡ ਸੂਚਾ ਹੈ,
ਸੋਚਾ ਹੈ। ਕਿ ਨਾਮ ਕੀ ਹੈ ਆਪਣਾ?
ਨਾਮ ਜਗਸੀਰ ਹੈ ਬਾਈ।
ਜਗਸੀਰ।
ਹਾਂ, ਇਹ ਬਾਈ ਬਠਿੰਡੇ 'ਚ ਪੈ ਜਾਂਦਾ।
ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ ਪਿੰਡ? ਬਠਿੰਡੇ 'ਚ ਹੀ ਪੈ ਜਾਂਦਾ। ਠੀਕ ਹੈ। ਤੇ ਅੱਜ ਮੱਝ ਲੈ ਕੇ ਆਏ ਬਾਈ ਵੇਚਣ ਵਾਸਤੇ?
ਹਾਂ ਵੀਰੇ,
ਠੀਕ ਹੈ। ਤੇ ਜੇ ਬਾਈ ਆਪਾਂ ਮੱਝ ਦੇ ਸੂਏ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਮੱਝ ਹੈ?
ਸੂਆ ਬਾਈ ਅਗਲੇ ਨੇ ਚੌਥਾ ਕਹਿ ਕੇ ਦਿੱਤੀ ਹੈ।
ਠੀਕ ਹੈ। ਵਪਾਰ ਦਾ ਕੰਮ ਆਪਣਾ ਬਾਈ?
ਵਪਾਰ ਦਾ ਬਾਈ।
ਠੀਕ ਹੈ। ਚੌਥਾ ਸੂਆ ਕਹਿ ਕੇ ਦਿੱਤੀ ਆ ਹੁਣ।
ਹਾਂ ਵੀਰੇ,
ਤੇ ਕਿੰਨੇ ਕੁ ਦਿਨ ਹੋਏ ਆ ਬਾਈ ਮੱਝ ਸੂਈ ਨੂੰ?
ਸੂਈ ਨੂੰ ਬਾਈ ਹੋ ਗਏ ਪੰਜਵਾਂ ਛੇਵਾਂ ਦਿਨ।
ਪੰਜਵਾਂ ਛੇਵਾਂ ਦਿਨ ਹੈ।
ਹਾਂ,
ਠੀਕ ਹੈ। ਲਓ ਜੀ, ਚੌਥਾ ਸੂਆ।
ਦੁੱਧ ਹੈਗਾ ਹੁਣ 12 12.5 ਕਿਲੋ।
12.5 ਕਿਲੋ ਦੁੱਧ ਇਸ ਟਾਈਮ ਹੈਗਾ ਗਾ।
ਇਸ ਟਾਈਮ ਹੈਗਾ।
ਪੂਰੀ ਫੁੱਲ ਗਾਰੰਟੀ ਹੈ ਬਾਈ?
ਜਮਾ ਬਾਈ ਫੁੱਲ।
ਠੀਕ ਹੈ, ਭਾਵੇਂ ਬੰਦਾ ਦੋ ਡੰਗ ਚੋ ਕੇ ਦੇਖ ਲੇ।
ਭਾਵੇਂ ਦੀ ਘਰੇ ਚੋ ਕੇ ਲਿਆਵੇ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ। ਬਾਈ ਹੋਰੇ ਕਹਿੰਦੇ ਵੀ ਚੌਥਾ ਸੂਆ ਆਪਾਂ ਨੂੰ ਕਹਿ ਕੇ ਦਿੱਤੀ ਅੱਗੇ ਮੱਝ। ਤੇ ਕਿੰਨਾ ਦੱਸਿਆ ਸੀ ਦੁੱਧ?
ਦੁੱਧ 12 12.5 ਕਿਲੋ ਹੈ।
12 ਲੀਟਰ, 12 12.5 ਲੀਟਰ ਦੁੱਧ ਬਾਈ ਕਹਿੰਦਾ ਹੈਗਾ ਹੈਗਾ। ਤੇ ਕਿੰਨੇ ਕੁ ਦਿਨ ਹੋਏ ਬਾਈ ਸੂਈ ਨੂੰ?
ਸੂਈ ਨੂੰ ਬਾਈ ਛੇਵਾਂ ਸੱਤਵਾਂ ਦਿਨ ਹੀ ਹੈ।
ਛੇਵਾਂ, ਇੱਕ ਹਫਤਾ ਹੋ ਗਿਆ ਨਹੀਂ ਕਿ ਕਹਿ ਦਈਏ।
ਬਸ।
ਤੇ ਮਗਰ ਬੱਚਾ ਕੀ ਹੈ?
ਮਗਰ ਬਾਈ ਕੱਟਾ ਹੈ।
ਮਗਰ ਕੱਟਾ, ਮਾੜਾ ਦਿਖਾ ਦੋਗੇ?
ਆ ਲਓ ਜੀ।
ਲਓ ਜੀ, ਮਗਰ ਕੱਟਾ ਹੈਗਾ, ਚੌਥਾ ਸੂਆ ਹੈ, 12-13 ਲੀਟਰ ਦੁੱਧ ਹੈ ਜੀ। ਤੇ ਇੱਕ ਹਫਤਾ ਹੋਇਆ ਜੀ ਮੱਝ ਸੂਈ ਨੂੰ। ਤੇ ਇਹ ਬੱਚਾ ਹੈ ਜੀ, ਛੱਡ ਦੋ ਵੀਰੇ, ਛੱਡ ਦੋ। ਇਹ ਬੱਚਾ ਹੈ ਜੀ ਮੱਝ ਦਾ। ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਹੈ ਮੱਝ ਦਾ?
ਰੇਟ ਤਾਂ ਬਾਈ 1.80 ਕਰੀ ਜਾਂਦੇ ਆ, ਡੇਢ ਦੀ ਮੈਂ ਦੇ ਦਿਆਂਗੇ।
ਹਾਂਜੀ, ਡੇਢ ਦੀ।
ਹਾਂ,
ਬਾਈ ਕਹਿੰਦਾ ਵੀ ਡਿਮਾਂਡ ਤਾਂ ਆਪਣੀ 1,80,000 ਦੀ ਹੈ, ਪਰ ਜਿਹੜਾ ਨੈਟ ਰੇਟ ਆ ਬਾਈ ਕਹਿੰਦਾ ਵੀ ਆਪਾਂ ਡੇਢ ਤੋਂ ਘੱਟ ਨਹੀਂ ਗਾਂ ਮੱਝ ਦੇਣੀ, ਕਿਉਂਕਿ ਮੱਝ ਬਹੁਤ ਵਧੀਆ ਬਾਈ, ਲੇਵਾ ਲੂਵਾ ਪੂਰਾ ਵਧੀਆ, ਥਣਾਂ ਦਾ ਗੈਪ ਬਹੁਤ ਸੋਹਣਾ ਹੈਗਾ। ਤੇ ਮਗਰ ਜਿਹੜਾ ਬੱਚਾ ਹੈਗਾ ਉਹ ਕੱਟਾ ਹੈਗਾ। ਤੇ ਨੈਟ ਰੇਟ ਆ ਜਿਹੜਾ ਬਾਈ ਕਹਿੰਦਾ ਵੀ ਉਹ ਆਪਣਾ 1.5 ਲੱਖ ਰੁਪਈਆ।
ਜੇ ਕੋਈ ਉਹ ਕਰੂ ਬਾਈ ਮਾਣ ਤਾਣ ਵੀ ਹੋ ਜੂ ਮੌਕੇ ਤੇ।
ਠੀਕ ਹੈ, ਮਾਨ ਤਾਨ ਵੀ ਬਾਈ ਕਹਿੰਦਾ ਵੀ ਕਰ ਦਾਂਗੇ ਆਪਾਂ। ਤੇ ਬਾਈ ਜੇ ਕਿਸੇ ਨੇ ਘਰੋਂ ਲੈਣਾ ਹੋਵੇ ਪਸ਼ੂ?
ਘਰੋਂ ਵੀ ਬਾਈ ਦੇ ਦਿੰਦੇ ਆ।
ਘਰੋਂ ਵੀ ਦੇ ਦਿੰਨੇ ਆਪਾਂ।
ਹਾਂ,
ਠੀਕ ਹੈ, ਤੇ ਐਡਰੈਸ ਕਨਫਰਮ ਕਰ ਦਿਓ ਬਾਈ ਇੱਕ ਵਾਰੀ।
ਨੰਬਰ 94780 91075, 94780 91075।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂਜੀ, ਠੀਕ ਹੈ। ਤੇ ਪਿੰਡ ਕਿਹੜਾ ਦੱਸਿਆ ਸੀਗਾ?
ਸੂਚਾਂ ਬਾਈ।
ਸੂਚਾ, ਜ਼ਿਲ੍ਹਾ ਬਠਿੰਡਾ।
ਹਾਂ ਹਾਂਜੀ,
ਲਓ ਜੀ, ਸੂਚਾ ਪਿੰਡ, ਜ਼ਿਲ੍ਹਾ ਬਠਿੰਡਾ। ਤੇ ਬਾਈ ਨੇ ਨੰਬਰ ਬੋਲਤਾ ਆਪਣਾ। ਤੇ ਜੇ ਕਿਸੇ ਨੇ ਮੱਝ ਵਗੈਰਾ ਲੈਣੀ ਹੈ, ਕੋਈ ਜਾਣਕਾਰੀ ਲੈਣੀ ਹੈ, ਤਾਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰਕੇ ਤੇ ਕੰਟੈਕਟ ਕਰ ਸਕਦੇ ਨੇ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਆਪਾਂ ਨੂੰ ਜਾਣਕਾਰੀ ਦਿੱਤੀ ਹੈ।
ਧੰਨਵਾਦ ਵੀਰੇ।